ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਆਪਣੇ channel J J Home Sale Market ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਘੱਟ ਬਜਟ ਤੇ ਇੱਕ ਬਹੁਤ ਹੀ ਵਧੀਆ ਘਰ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ ਦੋਸਤੋ। ਤੁਸੀਂ ਚੈੱਕ ਕਰ ਸਕਦੇ ਹੋ, ਤਕਰੀਬਨ ਪੰਦਰਾਂ ਫੁੱਟ ਚੌੜੀ ਜੋ ਸੜਕ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ। ਦਸ ਫੁੱਟ ਚੌੜਾ ਮਾਲਕਾਂ ਵੱਲੋਂ ਘਰ ਦਾ ਜੋ ਮੇਨ ਗੇਟ ਆ ਰਖਵਾਇਆ ਗਿਆ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਪੂਰੇ ਵਿਹੜੇ ਦੇ ਵਿੱਚ ਪੱਕਾ ਫਰਸ਼ ਹੈ ਜੀ। ਸਿਰ ਤੋਂ ਲੈ ਕੇ ਪੈਰਾਂ ਤੱਕ ਤੁਸੀਂ ਚੈੱਕ ਕਰ ਸਕਦੇ ਹੋ, ਟਾਇਲ ਹੀ ਟਾਇਲ ਕਰਵਾ ਰੱਖੀ ਹੈ ਜੀ ਮਾਲਕਾਂ ਨੇ। ਦੇਖੋ ਜੀ, ਕਿੰਨਾ ਖੁੱਲ੍ਹਾ ਲੌਬੀ ਦਾ ਏਰੀਆ ਬਣਵਾਇਆ ਗਿਆ ਜੀ ਮਾਲਕਾਂ ਵੱਲੋਂ। ਘਰ ਦੇ ਵਿੱਚ ਜਿੰਨੇ ਦੋਸਤੋ ਬੈੱਡਰੂਮ ਨੇ, ਪੂਰੇ ਪ੍ਰੋਪਰ ਮਾਲਕਾਂ ਵੱਲੋਂ ਤਿਆਰ ਕਰਵਾਏ ਗਏ ਨੇ ਜੀ। ਬਹੁਤ ਖੁੱਲ੍ਹੇ ਡੁੱਲੇ ਬੈੱਡਰੂਮ ਨੇ। ਚੈੱਕ ਕਰ ਸਕਦੇ ਹੋ ਤੁਸੀਂ, ਕੰਧਾਂ ਦੇ ਉੱਪਰ ਜੋ ਵਾਲਪੇਪਰ ਦਾ ਕੰਮ ਹੈ ਜੀ, ਨੀਚੇ ਜੋ ਫਰਸ਼ ਦਾ ਕੰਮ ਹੈ, ਬਹੁਤ ਡਿਫਰੈਂਟ ਲੁੱਕ ਨਾਲ ਘਰ ਤਿਆਰ ਕੀਤਾ ਗਿਆ ਜੀ। ਸੋ ਮਾਲਕਾਂ ਨੇ ਘਰ ਵੇਚਣਾ ਹੈ ਜੀ ਬਹੁਤ ਘੱਟ ਰੇਟ ਦੇ ਉੱਪਰ। ਜਿਸ ਵੀ ਭੈਣ ਭਰਾ ਨੇ ਘਰ ਖਰੀਦਣਾ, ਤੁਸੀਂ ਮਾਲਕਾਂ ਦੇ ਮੋਬਾਈਲ ਨੰਬਰ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ। ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਜੀ, ਪੀਲੀ ਪੱਟੀ ਦੇ ਵਿੱਚ ਸਕਰੀਨ ਤੇ ਚੱਲ ਰਿਹਾ। ਤੁਸੀਂ ਮਾਲਕਾਂ ਨਾਲ ਗੱਲਬਾਤ ਕਰਕੇ ਘਰ ਦੀ ਪੂਰੀ ਜਾਣਕਾਰੀ ਲਓ ਤੇ ਘਰ ਖਰੀਦੋ ਜੀ। ਦੋਸਤੋ, ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਰੀਝ ਨਾਲ ਮਾਲਕਾਂ ਨੇ ਘਰ ਤਿਆਰ ਕਰਵਾਇਆ ਹੋਇਆ ਜੀ। ਘਰ ਦੇ ਵਿੱਚ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਜੀ, ਸਟੋਰ ਰੂਮ ਹੈ, ਅਟੈਚਡ ਬਾਥਰੂਮ ਨੇ ਜੀ। ਦੋਸਤੋ, ਇਹ ਪੰਜ ਵਿਸਵੇ ਜਗ੍ਹਾ ਰਜਿਸਟਰੀ ਵਾਲੀ ਹੈ ਜੀ, ਜਿਸ ਦੇ ਵਿੱਚ ਘਰ ਇਹ ਬਣਿਆ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋ, ਸਾਹਮਣੇ ਵੀ ਇੱਕ ਹੋਰ ਗੇਟ ਰੱਖਿਆ ਹੋਇਆ ਜੀ ਘਰ ਨੂੰ। ਅੱਗੇ ਤੱਕ ਘਰ ਬਣਿਆ ਹੋਇਆ ਜੀ, ਬਹੁਤ ਖੁੱਲ੍ਹੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ। ਘਰ ਨੂੰ ਜੋ ਸੜਕ ਲੱਗਦੀ ਹੈ, ਤਕਰੀਬਨ ਪੰਦਰਾਂ ਫੁੱਟ ਚੌੜੀ ਹੈ ਜੀ। ਘਰ ਦੇ ਪਿੱਛੇ ਵਾਲੀ ਸਾਈਡ ਵੀ ਇੱਕ ਵਿਹੜਾ ਰੱਖਿਆ ਹੋਇਆ ਜੀ ਮਾਲਕਾਂ ਵੱਲੋਂ। ਬਾਕੀ ਤੁਸੀਂ ਜੋ ਰਸੋਈ ਦਾ ਏਰੀਆ ਚੈੱਕ ਕਰ ਸਕਦੇ ਹੋ, ਕਿੰਨਾ ਖੁੱਲ੍ਹਾ ਡੁੱਲਾ ਰਸੋਈ ਦਾ ਏਰੀਆ ਜੀ। ਸੈਲਫਾਂ ਦਾ ਕੰਮ ਪ੍ਰੋਪਰ ਹੈ। ਜਿੰਨਾ ਵੀ ਘਰ ਦੇ ਵਿੱਚ ਬਿਜਲੀ ਦਾ ਕੰਮ ਹੈ ਜੀ, ਪਾਣੀ ਦਾ ਕੰਮ ਹੈ, ਰੰਗ ਰੋਗਨ ਦਾ ਕੰਮ ਹੈ, ਵਧੀਆ ਗੇਟ ਦਰਵਾਜ਼ੇ ਲੱਗੇ ਹੋਏ ਨੇ ਜੀ। ਕੋਈ ਵੀ ਕੰਮ ਘਰ ਦਾ ਕਰਵਾਉਣ ਵਾਲਾ ਨਹੀਂ ਹੈ ਜੀ। ਸੋ ਜੋ ਘਰ ਦਾ ਰੇਟ ਰੱਖਿਆ ਜੀ ਮਾਲਕਾਂ ਵੱਲੋਂ, ਚੌਵੀ ਲੱਖ ਰੁਪਈਆ ਘਰ ਦਾ ਰੇਟ ਰੱਖਿਆ ਗਿਆ। ਰਜਿਸਟਰੀ ਵਾਲੀ ਪੰਜ ਵਿਸਵੇ ਜਗ੍ਹਾ ਦੋਸਤੋ, ਤੁਹਾਨੂੰ ਬਾਕੀ ਰੇਟ ਦੇ ਵਿੱਚ ਮੌਕੇ ਤੇ ਮਾਣ ਤਾਣ ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ। ਸੋ ਜਿਸ ਵੀ ਭੈਣ ਭਰਾ ਨੇ ਘਰ ਖਰੀਦਣਾ, ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ, ਸਿੱਧਾ ਤੁਸੀਂ ਆਪਣਾ ਸਮਾਨ ਲਿਆ ਕੇ ਰਿਹਾਇਸ਼ ਕਰ ਸਕਦੇ ਹੋ। ਬਾਥਰੂਮ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਿੰਨੀ ਸੋਹਣੀ ਟਾਇਲ ਲਗਵਾਈ ਹੋਈ ਹੈ ਜੀ ਬਾਥਰੂਮ ਦੇ ਵਿੱਚ। ਸੋ ਦੋਸਤੋ, ਪੰਜ ਵਿਸਵੇ ਜਗ੍ਹਾ ਹੈ ਜੀ, ਚੌਵੀ ਲੱਖ ਰੁਪਈਆ ਰੇਟ ਹੈ ਘਰ ਦਾ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਜੇ ਤੁਸੀਂ ਵੀ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ ਜੀ, ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਦਾ ਕੰਮ ਕਰਿਆ ਜਾਂਦਾ ਜੀ। ਸਾਡਾ WhatsApp number screen ਦੀ ਫਰੰਟ ਸਾਈਡ ਤੇ ਚੱਲ ਰਿਹਾ। ਤੁਸੀਂ ਸਾਨੂੰ ਆਪਣੇ ਘਰ ਦੀ ਡਿਟੇਲ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸੋ ਘਰ ਨੂੰ ਪੱਕੀਆਂ ਪੌੜੀਆਂ ਚੜਾ ਰੱਖੀਆਂ ਨੇ ਜੀ, ਵਧੀਆ ਵਿਹੜਾ ਘਰ ਦੇ ਵਿੱਚ ਦੋਸਤੋ।
ਸੋ ਪੰਜ ਵਿਸਵੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ। ਇਹ ਘਰ ਬਣਿਆ ਹੋਇਆ ਜੀ ਜਗਰਾਉਂ ਦੇ ਅੱਠ ਕਿਲੋਮੀਟਰ ਦੂਰ ਸਿੱਧਵਾਂ ਕਲਾਂ ਪਿੰਡ ਹੈ ਜੀ, ਉੱਥੇ ਇਹ ਘਰ ਬਣਿਆ ਹੋਇਆ ਹੈ। ਛੱਤ ਤੁਸੀਂ ਦੇਖ ਸਕਦੇ ਹੋ, ਪੂਰੀ ਪੱਕੀ ਛੱਤ ਹੈ ਜੀ। ਜੰਗਲਿਆਂ ਦਾ ਕੰਮ ਗਰਿੱਲਾਂ ਲਗਵਾ ਕੇ ਮਾਲਕਾਂ ਵੱਲੋਂ ਵਧੀਆ ਕਰਵਾਇਆ ਗਿਆ ਜੀ। ਘਰ ਦੇ ਵਿੱਚ ਕੋਈ ਵੀ ਕਮੀ ਨਹੀਂ ਹੈ ਦੋਸਤੋ, ਵਿਹੜਾ ਵੀ ਤੁਸੀਂ ਚੈੱਕ ਕਰ ਸਕਦੇ ਹੋ। ਸੋ ਤੁਸੀਂ ਮਾਲਕਾਂ ਦੇ ਮੋਬਾਈਲ ਨੰਬਰ ਤੇ ਸਿੱਧੀ ਫੋਨ ਕਾਲ ਕਰੋ ਜੀ, ਘਰ ਦੀ ਜਾਣਕਾਰੀ ਲਓ। ਜੋ ਵੀ ਪ੍ਰੋਪਰ ਜਾਣਕਾਰੀ ਹੈ ਤੁਸੀਂ ਮਾਲਕਾਂ ਕੋਲੋਂ ਲੈ ਕੇ ਘਰ ਖਰੀਦ ਸਕਦੇ ਹੋ ਜੀ। ਰੇਟ ਚੌਵੀ ਲੱਖ ਰੁਪਈਆ ਜੀ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਸੋ ਆਸ ਕਰਦੇ ਹਾਂ ਜੀ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਏਗੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਜੀ।